ਪੰਜਾਬੀ ਗਾਇਕ diljit dosanjh ਅਤੇ PM Modi ਦੀ ਮਿਲਣੀ ਨੂੰ ਲੈ ਕੇ ਹੁਣ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਆ। ਲਗਾਤਾਰ ਜਿਹੜੀ ਇਸ ਮਿਲਣੀ ਨੂੰ ਲੈ ਕੇ ਬਿਆਨਬਾਜ਼ੀ ਕੀਤੀ ਜਾ ਰਹੀ ਆ, ਤਾਂ ਹੁਣ ਵੱਡਾ ਬਿਆਨ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦਾ ਆਇਆ। ਲਗਾਤਾਰ ਜਿਹੜੇ ਬਾਕੀ ਕਿਸਾਨ ਆਗੂ ਨੇ, ਉਹ ਵੀ ਇਸ ਮਸਲੇ ਤੇ ਕਿਤੇ ਨਾ ਕਿਤੇ ਜਿਹੜੀ ਟਿੱਪਣੀ ਕਰਦੇ ਹੋਏ ਨਜ਼ਰ ਆਏ ਨੇ। ਤਾਂ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਿਹਾ ਗਿਆ ਹੈ ਕਿ diljit dosanjh ਜਿਹੜੇ ਉਹ ਪੰਜਾਬ ਦਾ ਪੁੱਤ ਹੈ, ਤਾਂ ਪੰਜਾਬ ਨੇ ਉਸ ਨੂੰ ਬਹੁਤ ਕੁਝ ਦਿੱਤਾ ਹੈ। ਜੇਕਰ ਐਡੇ ਵੱਡੇ ਪਲੇਟਫਾਰਮ ਤੇ ਅੱਜ diljit dosanjh ਪਹੁੰਚਿਆ ਤਾਂ ਉਸ ਨੂੰ ਪਹੁੰਚਾਉਣ ਵਾਲਾ ਇਹ ਪੰਜਾਬ ਹੈ, ਕਿਉਂਕਿ ਮਿਲਣੀ ਦੇ ਵਿੱਚ diljit dosanjh ਦੇ ਵੱਲੋਂ ਜਿਹੜੀ ਪੂਰੀ ਡਰੈਸ ਹੈ ਉਹ ਬਲੈਕ ਪਾਈ ਗਈ ਸੀ, ਕਾਲੀ ਪਾਈ ਗਈ ਸੀ। ਤਾਂ ਸਰਵਣ ਸਿੰਘ ਪੰਧੇਰ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਜੇਕਰ ਤੁਸੀਂ ਉਹ ਜਿਹੜੀ ਕਾਲੇ ਕੱਪੜੇ ਪਾ ਕੇ ਗਏ ਹੋ, ਜੇਕਰ ਉਹ ਇਸ ਚੀਜ਼ ਦਾ ਪ੍ਰਤੀਕ ਹੈ ਕਿ ਤੁਸੀਂ ਕਿਸਾਨਾਂ ਦੇ ਨਾਲ ਹੋ, ਕਿਸਾਨਾਂ ਦਾ ਗੁੱਸਾ ਜਿਹੜਾ ਜ਼ਾਹਿਰ ਕਰਨ ਦੇ ਲਈ ਤੁਸੀਂ ਕਾਲੇ ਕੱਪੜੇ ਪਾ ਕੇ ਗਏ ਹੋ, ਤਾਂ ਬਹੁਤ ਚੰਗੀ ਗੱਲ ਹੈ। ਤੁਹਾਨੂੰ ਜੇਕਰ ਤੁਹਾਡੀ PM Modi ਦੇ ਨਾਲ ਸਿੱਧੀ ਗੱਲਬਾਤ ਆ, ਤੁਹਾਡੀ ਉੱਥੇ ਤੱਕ ਪਹੁੰਚ ਹੈ, ਤਾਂ ਤੁਸੀਂ ਕਿਸਾਨਾਂ ਦੇ ਬਾਰੇ ਗੱਲ ਕੀਤੀ ਹੈ। ਜੇਕਰ ਨਹੀਂ ਕੀਤੀ ਤਾਂ ਤੁਹਾਨੂੰ ਕਰਨੀ ਚਾਹੀਦੀ ਸੀ, ਕਿਉਂਕਿ ਤੁਸੀਂ ਪੰਜਾਬ ਦੇ ਪੁੱਤ ਹੋ, ਪੰਜਾਬ ਦੀ ਕਿਸਾਨੀ ਤੁਸੀਂ ਦੇਖੀ ਹੈ, ਤਾਂ ਤੁਹਾਨੂੰ ਉਹਨਾਂ ਦੇ ਨਾਲ ਗੱਲ ਕਰਨੀ ਚਾਹੀਦੀ ਸੀ। ਪਿਛਲੇ ਕਿਸਾਨ ਅੰਦੋਲਨ ਦੇ ਵਿੱਚ ਵੀ diljit dosanjh ਦੇ ਵੱਲੋਂ ਜਿਹੜੇ ਉੱਥੇ ਸ਼ਿਰਕਤ ਵੀ ਕੀਤੀ ਗਈ ਸੀ, ਕਿਸਾਨੀ ਅੰਦੋਲਨ ਦੇ ਵਿੱਚ ਜਿਹੜਾ ਉਹ ਕਿਸਾਨਾਂ ਦਾ ਸਾਥ ਨਿਭਾਇਆ ਗਿਆ ਸੀ, ਤਾਂ ਇਸ ਵਾਰ ਵੀ ਤੁਹਾਨੂੰ ਉਹਨਾਂ ਦੇ ਨਾਲ ਗੱਲ ਕਰਨੀ ਚਾਹੀਦੀ ਸੀ। ਲਗਾਤਾਰ ਜਿਹੜੀ ਇਸ ਮਿਲਣੀ ਨੂੰ ਲੈ ਕੇ ਹੁਣ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਆ। ਲਗਾਤਾਰ ਜਿਹੜੀ diljit dosanjh ਤੇ ਬਿਆਨਬਾਜ਼ੀ ਕੀਤੀ ਜਾ ਰਹੀ ਆ। ਉਸ ਮਿਲਣੀ ਤੋਂ ਬਾਅਦ diljit dosanjh ਜਿਹੜੇ ਬੀਜੇਪੀ ਆਗੂ ਨੇ ਮਨਜਿੰਦਰ ਸਿਰਸਾ, ਉਹਨਾਂ ਦੇ ਵੀ ਘਰ ਪਹੁੰਚਦੇ ਆ, ਉਹਨਾਂ ਦੇ ਨਾਲ ਮਿਲਣੀ ਕਰਦੇ ਆ, ਤਾਂ ਉਸ ਨੂੰ ਵੀ ਲੈ ਕੇ ਜਿਹੜੀ ਬਿਆਨਬਾਜ਼ੀ ਕੀਤੀ ਜਾ ਰਹੀ ਆ। ਲਗਾਤਾਰ ਜਿਹੜਾ ਹੁਣ ਇਸ ਮਿਲਣੀ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਘਿਰਦੇ ਹੋਏ ਨਜ਼ਰ ਆ ਰਹੇ ਨੇ ਪੰਜਾਬੀ ਗਾਇਕ diljit dosanjh. ਤੁਹਾਨੂੰ ਦੱਸ ਦਈਏ ਕਿ ਹੁਣ ਵੱਡੀ ਖਬਰ ਹੈ ਕਿ ਸਰਵਣ ਸਿੰਘ ਪੰਧੇਰ ਕਿਸਾਨ ਆਗੂ, ਜਿਨ੍ਹਾਂ ਦੇ ਵੱਲੋਂ ਪਿਛਲੀ 13 ਫਰਵਰੀ ਤੋਂ ਸ਼ੰਭੂ ਬਾਰਡਰ ਤੇ ਜਿਹੜਾ ਉਹ ਮੋਰਚਾ ਲਗਾਇਆ ਹੋਇਆ, ਤਾਂ ਉਸ ਦੇ ਜਿਹੜੇ ਮੋਰਚਾ ਚਲਾਉਣ ਵਾਲੇ ਨੇ ਸਰਵਣ ਸਿੰਘ ਪੰਧੇਰ, ਉਹਨਾਂ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ। diljit dosanjh ਨੂੰ ਜਿਹੜੇ ਵੱਡੇ ਸਵਾਲ ਖੜੇ ਕੀਤੇ ਗਏ ਨੇ ਸਰਵਣ ਸਿੰਘ ਪੰਧੇਰ ਦੇ ਵੱਲੋਂ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਤੁਹਾਡੀ ਜਿਹੜੀ ਗੱਲਬਾਤ ਹੈ ਜਾਂ ਮਿਲਣੀ ਹੈ ਉਹ PM Modi ਦੇ ਨਾਲ ਹੋਈ ਹੈ, ਤਾਂ ਤੁਸੀਂ ਉਹਨਾਂ ਦੇ ਨਾਲ ਜਿਹੜੀ ਕਿਸਾਨੀ ਮਸਲਿਆਂ ਦੇ ਬਾਰੇ ਕਿਉਂ ਨਹੀਂ ਗੱਲ ਕੀਤੀ? ਜੇਕਰ ਗੱਲ ਕੀਤੀ ਹੈ ਤਾਂ ਬਹੁਤ ਚੰਗੀ ਗੱਲ ਹੈ, ਜੇਕਰ ਨਹੀਂ ਕੀਤੀ ਤਾਂ ਕਿਉਂ ਨਹੀਂ ਕੀਤੀ?
ਇਹ ਚੀਜ਼ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਹੀ ਗਈ ਆ। ਉਹਨਾਂ ਦੇ ਵੱਲੋਂ ਇੱਕ ਜਿਹੜੀ ਮਹਾ ਪੰਚਾਇਤ ਖਨੌਰੀ ਬਾਰਡਰ ਤੇ 4 ਜਨਵਰੀ ਨੂੰ ਰੱਖੀ ਗਈ ਆ, ਉਸ ਨੂੰ ਵੀ ਲੈ ਕੇ ਜਿਹੜੇ ਵੱਡੀ ਅਪੀਲ ਹੈ, ਵੱਡੇ ਐਲਾਨ ਨੇ ਉਹ ਕੀਤੇ ਗਏ ਨੇ। ਵੱਧ ਤੋਂ ਵੱਧ ਜਿਹੜੇ ਲੋਕ ਨੇ ਉਹਨਾਂ ਨੂੰ ਖਨੌਰੀ ਬਾਰਡਰ ਤੇ 4 ਜਨਵਰੀ ਨੂੰ ਪਹੁੰਚਣ ਦੀ ਜਿਹੜੀ ਅਪੀਲ ਹੈ ਉਹ ਕੀਤੀ ਗਈ ਆ ਤੇ ਨਾਲ ਹੀ ਸ਼ੰਭੂ ਬਾਰਡਰ ਤੇ 6 ਜਨਵਰੀ ਨੂੰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਜਿਹੜਾ ਉਹ ਮਨਾਇਆ ਜਾ ਰਿਹਾ, ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ, ਤਾਂ ਉਸ ਤੇ ਵੀ ਜਿਹੜੇ ਸਿੱਖ ਕਿਸਾਨ ਜਿਹੜੀਆਂ ਸੰਗਤਾਂ ਨੇ ਉਹਨਾਂ ਨੂੰ ਵੀ ਜਿਹੜੀ ਆਉਣ ਦੀ ਪੁਰਜੋਰ ਜਿਹੜੀ ਅਪੀਲ ਹੈ ਉਹ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਵੱਡੀ ਇਹ ਖਬਰ ਹੈ ਕਿ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਜਿਹੜੇ ਵੱਡੇ ਸਵਾਲ ਨੇ ਉਹ diljit dosanjh ਤੇ ਕੀਤੇ ਗਏ ਨੇ। ਹੋਰ ਕੀ ਕੁਝ ਕਿਹਾ ਸਰਵਣ ਸਿੰਘ ਪੰਧੇਰ ਨੇ, ਤੁਹਾਨੂੰ ਸੁਣਾ ਦਿੰਦੇ ਹਾਂ।
मैं सरवण सिंह पंधेर अमृतसर से बोल रहा हूँ। आज जो diljit dosanjh जी के बारे में कहा जा रहा है, वो देश के प्रधानमंत्री से मिले हैं, लेकिन क्या उन्होंने जो काले कपड़े पहने हैं, ये देश के किसान मजदूर के साथ जो जुल्म हो रहा उसका प्रतीक था। हम तो चाहते हैं अगर पंजाब का कोई बेटा जो कुछ उनको पंजाबियत ने दिया है, इतना बड़ा इंटरनेशनल उसका नाम है, उनको जरूर किसान आंदोलन के बारे में बोलना चाहिए, ऐसी हम आशा रखते हैं। और ये भी अपील करते हैं सबसे कि 4 को महापंचायत खनौरी पर और 6 को गुरु गोबिंद सिंह जी का प्रकाश दिवस हम शंभू बॉर्डर पर मना रहे हैं, अधिक से अधिक पहुंचे। धन्यवाद।
ਪੰਜਾਬੀ ਗਾਇਕ diljit dosanjh ਅਤੇ PM Modi ਦੀ ਮਿਲਣੀ ਨੂੰ ਲੈ ਕੇ ਹੁਣ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਆ। ਲਗਾਤਾਰ ਜਿਹੜੀ ਇਸ ਮਿਲਣੀ ਨੂੰ ਲੈ ਕੇ ਬਿਆਨਬਾਜ਼ੀ ਕੀਤੀ ਜਾ ਰਹੀ ਆ, ਤਾਂ ਹੁਣ ਵੱਡਾ ਬਿਆਨ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦਾ ਆਇਆ। ਲਗਾਤਾਰ ਜਿਹੜੇ ਬਾਕੀ ਕਿਸਾਨ ਆਗੂ ਨੇ ਉਹ ਵੀ ਇਸ ਮਸਲੇ ਤੇ ਕਿਤੇ ਨਾ ਕਿਤੇ ਜਿਹੜੀ ਟਿੱਪਣੀ ਕਰਦੇ ਹੋਏ ਨਜ਼ਰ ਆਏ ਨੇ। ਤਾਂ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਿਹਾ ਗਿਆ ਹੈ ਕਿ diljit dosanjh ਜਿਹੜੇ ਉਹ ਪੰਜਾਬ ਦਾ ਪੁੱਤ ਹੈ ਤਾਂ ਪੰਜਾਬ ਨੇ ਉਸ ਨੂੰ ਬਹੁਤ ਕੁਝ ਦਿੱਤਾ ਹੈ। ਜੇਕਰ ਐਡੇ ਵੱਡੇ ਪਲੇਟਫਾਰਮ ਤੇ ਅੱਜ diljit dosanjh ਪਹੁੰਚਿਆ ਤਾਂ ਉਸ ਨੂੰ ਪਹੁੰਚਾਉਣ ਵਾਲਾ ਇਹ ਪੰਜਾਬ ਹੈ, ਕਿਉਂਕਿ ਮਿਲਣੀ ਦੇ ਵਿੱਚ diljit dosanjh ਦੇ ਵੱਲੋਂ ਜਿਹੜੀ ਪੂਰੀ ਡਰੈਸ ਹੈ ਉਹ ਬਲੈਕ ਪਾਈ ਗਈ ਸੀ, ਕਾਲੀ ਪਾਈ ਗਈ ਸੀ। ਤਾਂ ਸਰਵਣ ਸਿੰਘ ਪੰਧੇਰ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਜੇਕਰ ਤੁਸੀਂ ਉਹ ਜਿਹੜੀ ਕਾਲੇ ਕੱਪੜੇ ਪਾ ਕੇ ਗਏ ਹੋ, ਜੇਕਰ ਉਹ ਇਸ ਚੀਜ਼ ਦਾ ਪ੍ਰਤੀਕ ਹੈ ਕਿ ਤੁਸੀਂ ਕਿਸਾਨਾਂ ਦੇ ਨਾਲ ਹੋ, ਕਿਸਾਨਾਂ ਦਾ ਗੁੱਸਾ ਜਿਹੜਾ ਜ਼ਾਹਿਰ ਕਰਨ ਦੇ ਲਈ ਤੁਸੀਂ ਕਾਲੇ ਕੱਪੜੇ ਪਾ ਕੇ ਗਏ ਹੋ, ਤਾਂ ਬਹੁਤ ਚੰਗੀ ਗੱਲ ਹੈ। ਤੁਹਾਨੂੰ ਜੇਕਰ ਤੁਹਾਡੀ PM Modi ਦੇ ਨਾਲ ਸਿੱਧੀ ਗੱਲਬਾਤ ਆ, ਤੁਹਾਡੀ ਉੱਥੇ ਤੱਕ ਪਹੁੰਚ ਹੈ, ਤਾਂ ਤੁਸੀਂ ਕਿਸਾਨਾਂ ਦੇ ਬਾਰੇ ਗੱਲ ਕੀਤੀ ਹੈ। ਜੇਕਰ ਨਹੀਂ ਕੀਤੀ ਤਾਂ ਤੁਹਾਨੂੰ ਕਰਨੀ ਚਾਹੀਦੀ ਸੀ, ਕਿਉਂਕਿ ਤੁਸੀਂ ਪੰਜਾਬ ਦੇ ਪੁੱਤ ਹੋ, ਪੰਜਾਬ ਦੀ ਕਿਸਾਨੀ ਤੁਸੀਂ ਦੇਖੀ ਹੈ, ਤਾਂ ਤੁਹਾਨੂੰ ਉਹਨਾਂ ਦੇ ਨਾਲ ਗੱਲ ਕਰਨੀ ਚਾਹੀਦੀ ਸੀ। ਪਿਛਲੇ ਕਿਸਾਨ ਅੰਦੋਲਨ ਦੇ ਵਿੱਚ ਵੀ diljit dosanjh ਦੇ ਵੱਲੋਂ ਜਿਹੜੇ ਉੱਥੇ ਸ਼ਿਰਕਤ ਵੀ ਕੀਤੀ ਗਈ ਸੀ, ਕਿਸਾਨੀ ਅੰਦੋਲਨ ਦੇ ਵਿੱਚ ਜਿਹੜਾ ਉਹ ਕਿਸਾਨਾਂ ਦਾ ਸਾਥ ਨਿਭਾਇਆ ਗਿਆ ਸੀ, ਤਾਂ ਇਸ ਵਾਰ ਵੀ ਤੁਹਾਨੂੰ ਉਹਨਾਂ ਦੇ ਨਾਲ ਗੱਲ ਕਰਨੀ ਚਾਹੀਦੀ ਸੀ। ਲਗਾਤਾਰ ਜਿਹੜੀ ਇਸ ਮਿਲਣੀ ਨੂੰ ਲੈ ਕੇ ਹੁਣ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਆ। ਲਗਾਤਾਰ ਜਿਹੜੀ diljit dosanjh ਤੇ ਬਿਆਨਬਾਜ਼ੀ ਕੀਤੀ ਜਾ ਰਹੀ ਆ। ਉਸ ਮਿਲਣੀ ਤੋਂ ਬਾਅਦ diljit dosanjh ਜਿਹੜੇ ਬੀਜੇਪੀ ਆਗੂ ਨੇ ਮਨਜਿੰਦਰ ਸਿਰਸਾ, ਉਹਨਾਂ ਦੇ ਵੀ ਘਰ ਪਹੁੰਚਦੇ ਆ, ਉਹਨਾਂ ਦੇ ਨਾਲ ਮਿਲਣੀ ਕਰਦੇ ਆ, ਤਾਂ ਉਸ ਨੂੰ ਵੀ ਲੈ ਕੇ ਜਿਹੜੀ ਬਿਆਨਬਾਜ਼ੀ ਕੀਤੀ ਜਾ ਰਹੀ ਆ। ਲਗਾਤਾਰ ਜਿਹੜਾ ਹੁਣ ਇਸ ਮਿਲਣੀ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਘਿਰਦੇ ਹੋਏ ਨਜ਼ਰ ਆ ਰਹੇ ਨੇ ਪੰਜਾਬੀ ਗਾਇਕ diljit dosanjh. ਤੁਹਾਨੂੰ ਦੱਸ ਦਈਏ ਕਿ ਹੁਣ ਵੱਡੀ ਖਬਰ ਹੈ ਕਿ ਸਰਵਣ ਸਿੰਘ ਪੰਧੇਰ ਕਿਸਾਨ ਆਗੂ, ਜਿਨ੍ਹਾਂ ਦੇ ਵੱਲੋਂ ਪਿਛਲੀ 13 ਫਰਵਰੀ ਤੋਂ ਸ਼ੰਭੂ ਬਾਰਡਰ ਤੇ ਜਿਹੜਾ ਉਹ ਮੋਰਚਾ ਲਗਾਇਆ ਹੋਇਆ, ਤਾਂ ਉਸ ਦੇ ਜਿਹੜੇ ਮੋਰਚਾ ਚਲਾਉਣ ਵਾਲੇ ਨੇ ਸਰਵਣ ਸਿੰਘ ਪੰਧੇਰ, ਉਹਨਾਂ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ। diljit dosanjh ਨੂੰ ਜਿਹੜੇ ਵੱਡੇ ਸਵਾਲ ਖੜੇ ਕੀਤੇ ਗਏ ਨੇ ਸਰਵਣ ਸਿੰਘ ਪੰਧੇਰ ਦੇ ਵੱਲੋਂ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਤੁਹਾਡੀ ਜਿਹੜੀ ਗੱਲਬਾਤ ਹੈ ਜਾਂ ਮਿਲਣੀ ਹੈ ਉਹ PM Modi ਦੇ ਨਾਲ ਹੋਈ ਹੈ, ਤਾਂ ਤੁਸੀਂ ਉਹਨਾਂ ਦੇ ਨਾਲ ਜਿਹੜੀ ਕਿਸਾਨੀ ਮਸਲਿਆਂ ਦੇ ਬਾਰੇ ਕਿਉਂ ਨਹੀਂ ਗੱਲ ਕੀਤੀ? ਜੇਕਰ ਗੱਲ ਕੀਤੀ ਹੈ ਤਾਂ ਬਹੁਤ ਚੰਗੀ ਗੱਲ ਹੈ, ਜੇਕਰ ਨਹੀਂ ਕੀਤੀ ਤਾਂ ਕਿਉਂ ਨਹੀਂ ਕੀਤੀ? ਇਹ ਚੀਜ਼ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਹੀ ਗਈ ਆ। ਉਹਨਾਂ ਦੇ ਵੱਲੋਂ ਇੱਕ ਜਿਹੜੀ ਮਹਾ ਪੰਚਾਇਤ ਖਨੌਰੀ ਬਾਰਡਰ ਤੇ 4 ਜਨਵਰੀ ਨੂੰ ਰੱਖੀ ਗਈ ਆ, ਉਸ ਨੂੰ ਵੀ ਲੈ ਕੇ ਜਿਹੜੇ ਵੱਡੀ ਅਪੀਲ ਹੈ, ਵੱਡੇ ਐਲਾਨ ਨੇ ਉਹ ਕੀਤੇ ਗਏ ਨੇ। ਵੱਧ ਤੋਂ ਵੱਧ ਜਿਹੜੇ ਲੋਕ ਨੇ ਉਹਨਾਂ ਨੂੰ ਖਨੌਰੀ ਬਾਰਡਰ ਤੇ 4 ਜਨਵਰੀ ਨੂੰ ਪਹੁੰਚਣ ਦੀ ਜਿਹੜੀ ਅਪੀਲ ਹੈ ਉਹ ਕੀਤੀ ਗਈ ਆ। ਤੇ ਨਾਲ ਹੀ ਸ਼ੰਭੂ ਬਾਰਡਰ ਤੇ 6 ਜਨਵਰੀ ਨੂੰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਜਿਹੜਾ ਉਹ ਮਨਾਇਆ ਜਾ ਰਿਹਾ, ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ, ਤਾਂ ਉਸ ਤੇ ਵੀ ਜਿਹੜੇ ਸਿੱਖ ਕਿਸਾਨ ਜਿਹੜੀਆਂ ਸੰਗਤਾਂ ਨੇ ਉਹਨਾਂ ਨੂੰ ਵੀ ਜਿਹੜੀ ਆਉਣ ਦੀ ਪੁਰਜੋਰ ਜਿਹੜੀ ਅਪੀਲ ਹੈ ਉਹ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਵੱਡੀ ਇਹ ਖਬਰ ਹੈ ਕਿ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਜਿਹੜੇ ਵੱਡੇ ਸਵਾਲ ਨੇ ਉਹ diljit dosanjh ਤੇ ਕੀਤੇ ਗਏ ਨੇ। ਹੋਰ ਕੀ ਕੁਝ ਕਿਹਾ ਸਰਵਣ ਸਿੰਘ ਪੰਧੇਰ ਨੇ, ਤੁਹਾਨੂੰ ਸੁਣਾ ਦਿੰਦੇ ਹਾਂ।
मैं सरवण सिंह पंधेर अमृतसर से बोल रहा हूँ।
आज जो diljit dosanjh जी के बारे में कहा जा रहा है, वो देश के प्रधानमंत्री से मिले हैं, लेकिन क्या उन्होंने जो काले कपड़े पहने हैं, ये देश के किसान मजदूर के साथ जो जुल्म हो रहा उसका प्रतीक था? हम तो चाहते हैं अगर पंजाब का कोई बेटा जो कुछ उनको पंजाबियत ने दिया है, इतना बड़ा इंटरनेशनल उसका नाम है, उनको जरूर किसान आंदोलन के बारे में बोलना चाहिए, ऐसी हम आशा रखते हैं। और ये भी अपील करते हैं सबसे कि 4 को महापंचायत खनौरी पर और 6 को गुरु गोबिंद सिंह जी का प्रकाश दिवस हम शंभू बॉर्डर पर मना रहे हैं, अधिक से अधिक पहुंचे। धन्यवाद।